ਅੱਜ ਵੀਡੀਓ ਬਲਾਗ ਕਲਾਨੌਰ ਚ ਆਈ ਆਏ ਆ ਮੇਰੇ ਨਾਲ ਏਡੀਸੀ ਸਾਹਿਬ ਵੀਡੀਓ ਸਾਹਿਬ ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ ਜਿਹੜੀ ਏਡੀਸੀ ਸਾਹਿਬ ਗਵਰਨਮੈਂਟ ਨੇ ਗਦਾਸਪੁਰ ਤੇ ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ ਪਿਛਲੇ ਦਿਨੀ ਲਗਭਗ 12 ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ ਟੈਂਡਰ ਵੀ ਹੋ ਗਏ ਨੇ ਉਹ ਟੈਂਡਰ ਖੁੱਲ ਕੇ ਔਰ ਕਲਾਨੌਰ ਦੇ ਕੰਮ ਉਹ ਚੱਲ ਵੀ ਰਹੇ ਨੇ ਕੋਚ ਜਿਹੜਾ ਮੇਨ ਸਮੱਸਿਆ ਕਲਾ ਨੌਰ ਦੀ ਹੈ ਪਾਣੀ ਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਉਹਦੇ ਬਾਰੇ ਅੱਜ ਸ਼ਹਿਰ ਦੇ ਨਿਵਾਸੀ ਵੀ ਸੱਦੇ ਨੇ ਉਹਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਡਿਸਕਸ ਹੋਈ ਆ ਉਹਦੇ ਸਭ ਤੋਂ ਪਹਿਲਾਂ ਆਪਾਂ ਇੱਕ ਅੰਦਰ ਰਫਲੀ ਤਿਆਰ ਕਰਾਂਗੇ ਨਕਸ਼ਾ ਤਾਂ ਰਫਲੀ ਨਕਸ਼ਾ ਤਿਆਰ ਕਰਕੇ ਉਹ ਸਾਰੇ ਸ਼ਹਿਰ ਦੇ ਮਾਤਬਰੂ ਉਹਨਾਂ ਨੂੰ ਪਿਠਾ ਕੇ ਤੇ ਸਾਰਿਆਂ ਦੀ ਰਾਏ ਲਵਾਂਗੇ ਕਿ ਆ ਜਿਹੜਾ ਰਫਲੀ ਨਕਸ਼ਾ ਬਣਿਆ ਜਾਂ ਇਹਨੂੰ ਸਾਰੇ ਸ਼ਹਿਰ ਵਾਲੇ ਕਹਿਣਗੇ ਕਿ ਇਹ ਓਕੇ ਆ ਇਹਨੂੰ ਆਪਾਂ ਪ੍ਰਾਪਰ ਉਹ ਤੇ ਕਰਕੇ ਤੇ ਅਗੋਂ ਉਹਦਾ ਟੈਂਡਰ ਲਾ ਕੇ ਤਾਂ ਜਿਹੜਾ ਸੀਵਰਜ ਕਲਾਨੌਰ ਚ ਉਹ ਪਾਉਣ ਦੀ ਜਿਹੜਾ ਸੋਚਿਆ ਤਾਂ ਬਾਕੀ ਜਿਵੇਂ ਲਾਈਟਾਂ ਦਾ ਕੰਮ ਹੈ ਜਾਂ ਹੋਰ ਕੰਮ ਨੇ ਇੱਕ ਇੰਡੋਰ ਸਟੇਡੀਅਮ ਜਿਹੜਾ ਵਾ ਉਹ ਕਲਾਨੌਰ ਚ ਬਣਾਉਣ ਦੀ ਸੋਚੀ ਜਿੱਤੇ 9.8 ਕਰੋੜ ਦੇ ਲਗਭਗ ਉੱਤੇ ਲੱਗਣਾ ਹੈ ਤਾਂ ਉਹ ਲਾਇਬ੍ਰੇਰੀ ਇੱਕ ਬਣਾਉਣ ਦੀ ਸੋਚੀ ਹੈ ਜਿੱਤੇ ਬਹੁਤ ਵੱਡੀ ਲਾਇਬ੍ਰੇਰੀ ਜਿਹੜੀ ਮੈਂ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਵਾਲੀ ਲਾਇਬ੍ਰੇਰੀ ਜਿਹੜੀ ਉਹ ਵੀ ਬਣਾ ਕੇ ਕਲਰਮ ਨੂੰ ਜਿਹੜੀ ਜਗ੍ਹਾ ਤੇ ਬਣਾਈ ਜਾਏ ਜਿੱਦਾਂ ਬੈਟਰ ਹਸਪਤਾਲ ਬਾਜ਼ਾਰ ਦੇ ਬਿਲਕੁਲ ਜਿਹੜੀ ਲਾਇਬ੍ਰੇਰੀ ਉਹ ਆਪਾਂ ਡਿਸਾਈਡ ਕਰ ਲਿਆ ਕਿ ਸ਼ਹਿਰ ਦੇ ਵਿੱਚ ਬਣਾਉਣੀ ਹੈ ਕਿਉਂ ਧੀਆਂ ਪੜਨਾ ਨੇ ਆਉਣਾ ਬੱਚੀਆਂ ਨੇ ਆਉਣਾ ਲਾਇਬ੍ਰੇਰੀ ਪੜਨ ਚ ਤਾਂ ਅਹੀਂ ਨਹੀਂ ਚਾਹੁੰਦੇ ਕਿ ਸ਼ਹਿਰ ਤੋਂ ਬਾਹਰ ਬਣੇ ਉਹਦਾ ਐਂ ਡਿਸਾਈਡ ਕਰ ਲਿਆ ਕਿ ਇੱਥੇ ਹਸਪਤਾਲ ਨਾਲ ਹੀ ਇਹ ਬੀਡੀਓ ਬਲਾਕ ਦੇ ਨਾਲ ਹੀ ਹਸਪਤਾਲ ਦੀ ਜਗ੍ਹਾ ਹੈਗੀ ਉਹਨੂੰ ਡਿਸਾਈਡ ਕੀਤਾ ਕਿ ਉੱਥੇ ਲਾਇਬ੍ਰੇਰੀ ਬਣਾਉਣੀ ਆ ਇੰਡੋਰ ਸਟੇਡੀਅਮ ਜਿਹੜਾ ਉਹ ਬਿਜਲੀ ਘਰ ਦੇ ਅਗਲੇ ਪਨੇ ਉੱਥੇ ਤਿੰਨ ਚਾਰ ਕਿ ਉੱਥੇ ਜਿਹੜਾ ਸੋਚਿਆ ਕਿ ਉੱਥੇ ਆਪਾਂ ਇੰਡੋ ਸਟੇਡੀਅਮ ਜਿਹੜਾ ਉੱਥੇ ਬਣਾਉਣਾ ਇਸ ਕਰਕੇ ਕਲਾਨੌਰ ਦੇ ਜਿਹੜੇ ਪਿਛਲੇ 15-20 ਸਾਲਾਂ ਤੋਂ ਕੰਮ ਰੁਕੇ ਨੇ ਤੁਸੀਂ ਸਾਰੇ ਕਲਾਨੌਰ ਦੇ ਨਿਵਾਸੀ ਬੈਠਿਓ ਤਾਂ ਮੇਰੀ ਦਲੀਲ ਈਸ਼ਾ ਕੀ ਜੇ ਉਹ ਲੋਕਾਂ ਨੂੰ ਜਿਹੜੀ ਬੜੀ ਉਮੀਦ ਨਾਲ ਜਿੰਨਾ ਆਮ ਆਦੀ ਪਾਰਟੀ ਦੀ ਸਰਕਾਰ ਬਣਾਈ ਮੈਨੂੰ ਐਮ.ਐਲ.ਏ ਬਣਾਇਆ ਕਲਾਨੌਰ ਤੋਂ ਬੜੀ ਵੱਡੀ ਲੀਡ ਨਾਲ ਜਤਾਇਆ ਮੇਰੀ ਦਲੀਲ ਈਸ਼ਾ ਕੀ ਜਿਹੜੇ ਲੋਕਾਂ ਦੇ ਮਨਾਂ ਚ ਆ ਕਿ ਸਾਡਾ ਕਲਾਨੌਰ ਡਿਵੈਲਪਮੈਂਟ ਤਾਂ ਬਹੁਤ ਪਿੱਛੇ ਰਹਿ ਗਿਆ ਤਾਂ 1 ਸਾਲ ਦੇ ਵਿੱਚ ਵਿੱਚ ਕਲਾਨੌਰ ਨੂੰ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਜਾ ਪਾਰਕਾਂ ਵਿੱਚ ਟੀ ਬਣਾ ਦੇ ਕੰਮ ਬਹੁਤ ਸਾਰੀਆਂ ਪਾਰਕਾਂ ਬਾਬਾ ਕਾਰਜੀ ਸਟੇਡੀਅਮ ਤੋਂ ਪਾਰਕਾਂ ਦੇ ਜਿਹੜੇ ਟੈਂਡਰ ਉਹ ਖੁੱਲ ਚੁੱਕੇ ਨੇ ਤਾਂ ਉਹ ਪਾਰਕਾਂ ਵਿੱਚ ਵਧੀਆ ਬਣਾ ਕੇ ਉਹਨਾਂ ਦੇ ਵਿੱਚ ਲਾਈਟਾਂ ਜਿਵੇਂ ਵੱਡੇ ਸਟੇਡੀਅਮ 'ਚ ਲਾਈਟਾਂ ਚੱਲਦੀਆਂ ਨੇ ਸ਼ਹਿਰਾ ਜਿ ਤੁਸੀਂ ਵੇਖ ਉਸ ਲੈਵਲ ਦੀਆਂ ਲਾਈਟਾਂ ਜਿਹੜੀਆਂ ਉਹ ਸਟੇਡੀਅਮ ਦੇ ਵਿੱਚ ਲਾਵਾਂਗੇ ਕਿ ਲੋਕਾਂ ਨੂੰ ਜਿਹੜੇ ਬੱਚੇ ਆ ਨੇਹਰੇ 'ਚ ਜਿਹੜੇ ਪ੍ਰੈਕਟਿਸ ਕਰਦੇ ਨੇ ਉਹ ਸੈਰ ਕਰਦੇ ਨੇ ਉਹਨਾਂ ਲੋਕਾਂ ਨੂੰ ਲਾਈਟ ਨੂੰ ਲੈ ਕੇ ਕੋਈ ਪਾਰਕ 'ਚ ਸਮੱਸਿਆ ਨਾ ਵੇ ਵੱਡੀਆਂ ਲਾਈਟਾਂ ਜਿਹੜੀਆਂ ਉਹ ਵੀ ਲਾਉਣ ਦੀ ਸਾਡੀ ਜਿਹੜੀ ਪ੍ਰਪੋਜ਼ਲ ਆਈ ਉਹ ਤਿਆਰ ਕੀਤੀ ਇਹਨਾਂ ਕਾਰਜਾਂ ਦੇ ਲੈ ਕੇ ਕਲਾਨ ਨਿਵਾਸੀ ਮੈਂ ਹਮੇਸ਼ਾ ਹੀ ਜਦੋਂ ਵੀ ਕੋਈ ਪ੍ਰੋਗਰਾਮ ਮੈਂ ਮੀਟਿੰਗ ਕਰਦਾ ਮੈਂ ਜਿਹੜੇ ਕਲਾ ਨੋਦ ਦੇ ਮੇਨਾ ਬੰਦੇ ਨੇ ਜਿਹੜੇ ਸਿਆਣੇ ਜਿਹੜੇ ਇਹ ਦੁੱਖ ਮਹਿਸੂਸ ਕਰਦੇ ਨੇ ਅੰਦਰ ਮਨ ਚ ਖਾਸ ਰੱਖ ਕੇ ਚੱਲਦੇ ਨੇ ਕਿ ਕਲਾ ਨੋਦ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਮੈਂ ਉਹਨਾਂ ਨੂੰ ਵਿੱਚ ਬਿਠਾ ਕੇ ਹਰ ਇੱਕ ਮੀਟਿੰਗ ਕਰਦਾ ਤਾਂ ਮੈਂ ਇਹਨਾਂ ਕਲਾ ਨੋਦ ਸਹਿਯੋਗ ਦੀ ਮੰਗ ਕਰਦਾ ਕਿ ਪੈਸੇ ਲੱਗ ਰਹੇ ਨੇ ਤੁਸੀਂ ਕੱਲੀ-ਕੱਲੀ ਜਗ੍ਹਾ ਤੇ ਜਾ ਕੇ ਦੇਖਣਾ ਹਰ ਇੱਕ ਦੀ ਇੱਕ ਜੁਮੇਰੀ ਬਣਦੀ ਹੈ ਕਿ ਤੁਹਾਡੇ ਪੈਸੇ ਨੇ ਤੁਹਾਡੇ ਸ਼ਹਿਰ ਚ ਲੱਗ ਰਹੇ ਨੇ ਔਰ ਤੁਸੀਂ ਇਹ ਦੇਖਣਾ ਕਿ ਮਟੀਰੀਅਲ ਸਹੀ ਵਰਤਿਆ ਜਾ ਰਿਹਾ ਹੈ ਕੰਮ ਠੀਕ ਹੋ ਰਿਹਾ ਤਾਰ ਹੋ ਰਿਹਾ ਸੀਮੈਂਟ ਵਧੀਆ ਇਸ ਕਰਕੇ ਸਾਰੇ ਕੁਝ ਤੁਹਾਡੀ ਜੁਮੇਰੀ ਸ਼ਹਿਰ ਵਾਸੀਆਂ ਦੀ ਬਣਦੀ ਆ ਕਿ ਜਿਹੜੇ ਘਰਾਂ ਦੇ ਲਾਗੇ ਜਿਹੜਾ ਵੀ ਕੰਮ ਚੱਲ ਰਿਹਾ ਚਾਹ ਪਾਰਕ ਬੰਦਾ ਚੱਕੋ ਉਹਦੇ ਤੇਰਾ ਮਾਰੋ ਦੇਖੋ ਕਿ ਕੰਮ ਠੀਕ ਹੋ ਰਿਹਾ ਮਟੀਰੀਅਲ ਠੀਕ ਵਰਤਿਆ ਜਾ ਰਿਹਾ ਇਸ ਕਰਕੇ ਜੋ ਆਪੋ ਆਪਣੀ ਜੁਮੇਵਾਰੀ ਜਿਹੜੀ ਸ਼ਹਿਰ ਵਾਸੀਆਂ ਨੂੰ ਸੰਭਾਲਣੀ ਚਾਹੀਦੀ ਹੈ ਜਿਹੜੀ ਹਸਪਤਾਲ ਦੀ ਬਿਲਡਿੰਗ ਕਿੰਨੇ ਜਿਹੜਾ ਬਣੀ ਆ ਖੰਡਰ ਹੋ ਚੁੱਕੀ ਹੋਣੀ ਆ ਉਹਦੀ ਗੱਲ ਨੂੰ ਮੈਂ ਖੰਡਰ ਤਾਂ ਨਹੀਂ ਹੋਈ ਜੀ ਉਹਦਾ ਥੋੜਾ ਜਿਹਾ ਡਾਕਟਰਾਂ ਕਰਕੇ ਪ੍ਰੋਬਲਮ ਆ ਮੈਂ ਪਿਛਲੇ ਹਫਤੇ ਵੀ ਇਹ ਆਪਣਾ ਹੈਲਥਮੈਨਸ ਨੂੰ ਮਿਲ ਕੇ ਉਹਨਾਂ ਨੇ ਮੈਂ ਕਹਿ ਕੇ ਆ ਕਿ ਇਹਦਾ ਤੋ ਘਾਟਨ ਕਰਨਾ ਆਉਣ ਵਾਲੇ ਸਮੇਂ ਚ ਦੋਦ ਘਾਟਨ ਹੋਣਗੇ ਇੱਕ ਇਹ ਜਿਹੜੀ ਹਸਪਤਾਲ ਦੀ ਬਿਲਡਿੰਗ ਬਣੀ ਉਹਦਾ ਤੋ ਘਾਟਨ ਕਰਾਂਗੇ ਤੇ ਇੱਕ ਨਾਲ ਹੀ ਜਿਹੜੀ ਤਹਿਸੀਲ ਕੰਪਲੈਕਸ ਬਣ ਕੇ ਤਿਆਰ ਹੋਗਾ ਆਉਣ ਵਾਲੇ ਦਿਨਾਂ ਚ ਸੀਐਮ ਸਾਹਿਬ ਨੂੰ ਰਿਕਵੈਸਟ ਕਰਕੇ ਡਾਕਟਰਾਂ ਦੀ ਬੜੀ ਇੱਥੇ ਦੇਖੋ ਮੈਂ ਉਹਨਾਂ ਨੂੰ ਕਹਿਤਾ ਮਨਿਸਟਰ ਸਾਹਿਬ ਨਾਲ ਮੈਂ ਕਿਹਾ ਉਹ ਕਹਿੰਦੇ ਬਹੁਤ ਸਾਰੇ ਡਾਕਟਰ ਜਿਹੜੇ ਬਾਰਡਰ ਬੈਲਟ ਹੋਣ ਕਰਕੇ ਜਾ ਕੇ ਰਾਜੀ ਨਹੀਂ ਤੇ ਕਿਸੇ ਨੂੰ ਜ਼ਬਰਦਸਤੀ ਵੀ ਭੇਜੀਦਾ ਤੋ ਉਹ ਡਾਕਟਰ ਕਹਿੰਦੇ ਜੀ ਆ ਲੋ ਸਾਡੇ ਕੋਲ ਜਾਇਨ ਲੈ ਲਓ ਜੀ ਆਈ ਨਹੀਂ ਕਰਨਾ ਤਾਂ ਫਿਰ ਉਹ ਮਨਿਸਟਰ ਸਾਹਿਬ ਵੀ ਸੋਚਦੇ ਫਿਰ ਜਾਇਨ ਲੈਣ ਨਾਲੋਂ ਇਹ ਨਾ ਤਾਂ ਹੁਣ ਇਹ ਸੋਚਿਆ ਜਿਹੜੀ ਮੇਰੀ ਡਿਸਕਸ ਹੋਈ ਹੈ ਮੰਤਰੀ ਸਾਹਿਬ ਨਾਲ ਕਿ ਆਪਾਂ ਜਿਹੜੇ ਡਾਕਟਰ ਨੂੰ ਭੇਜਾਂਗਾ ਨਾ ਕਿ ਤੂੰ ਇਹ 1 ਸਾਲ ਲਈ ਜਾਣਾ ਇੱਕ ਇੱਕ ਸਾਲ ਕਰਕੇ ਲਵਾਵਾਂਗੇ ਕਿ ਇੱਕ ਡਾਕਟਰ ਇੱਕ ਸਾਲ ਇੱਥੇ ਆਣ ਕੇ ਡਿਊਟੀ ਕਰ ਜਾਈਏ ਉਦੋਂ ਬਾਅਦ ਉਹਦੀ ਟਰਾਂਸਫਰ ਕਰਤੀ ਫਿਰ ਦੂਜਾ ਡਾਕਟਰ ਆ ਜੇ ਉਹ ਸਾਲ ਲਾ ਜੇ ਇਸ ਤਰੀਕੇ ਨਾਲ ਜਿਹੜੇ ਡਾਕਟਰ ਜਿਹੜੇ ਕਲਾਨਾ ਉਚਾਣਗੇ ਅਜੀ ਸਰ ਅੱਜ ਕਲਾ ਨਾਲ ਵੀ ਚਾਏ ਕਾਸਟ ਨੂੰ ਵਾਪਸ ਕੀਤਾ ਜਾਂਦਾ ਹੈ ਇਹ ਸਰਕਾਰ ਵੱਲੋਂ ਹੁਕਮ ਹੋਇਆ ਸੀ ਜਿਹੜੇ ਕਲਾਨੌਰ ਦੇ ਫੰਡਸ ਪਏ ਆ ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ। ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦੇ ਅਸੀਂ ਡਿਟੇਲ ਬਣਾਈਆਂ ਕਿਹੜੇ-ਕਿਹੜੇ ਕੰਮ ਕਰਾਉਣੇ ਆ। ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਹੀ ਡਿਸਕਸ ਕਰਕੇ ਫਾਈਨਲ ਕਰਦੇ ਹਾਂ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਇਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਤਿੰਨ ਕਿ ਪ੍ਰੋਜੈਕਟ ਇਹਨਾਂ ਦੇ ਜਿਹੜੇ ਮੇਨ ਆ ਉਹ ਫਾਈਨਲ ਕਰ ਲਏ ਆ। ਇੱਕ ਇਹਦੇ ਵਿੱਚੋਂ ਸਾਡਾ ਸੀਵਰੇਜ ਦਾ ਸਾਰੇ ਕਲਾਨੌਰ ਚ ਅਸੀਂ ਸੀਵਰੇਜ ਪਾ ਰਹੇ ਆ। ਉਵੀ ਜਸਰਾਮ MLA ਸਾਹਿਬ ਨੇ ਦੱਸਿਆ ਉਹਦਾ ਰਫ ਡਿਜ਼ਾਈਨ ਅਸੀਂ ਤਿਆਰ ਕਰ ਲੈਣਾ ਉਸ ਤੋਂ ਬਾਅਦ ਫਿਰ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਇਹਨਾਂ ਨਾਲ ਡਿਸਕਸ ਕਰਕੇ ਇਹਨਾਂ ਦੀ ਸਲਾਹ ਕਰਕੇ ਉਹਨੂੰ ਫਿਰ ਸਟਾਰਟ ਕਰਾਂਗੇ ਦੂਸਰਾ ਅਸੀਂ MLA ਸਾਹਿਬ ਨੇ ਜਿਤਨਾ ਦੱਸਿਆ ਇੰਡੋ ਸਟੇਡੀਅਮ ਬਣਾਉਣ ਜਾ ਰਹੇ ਆ ਉਹਦੇ ਤੇ ਵੀ 8 ਤੋਂ 10 ਕਰੋੜ ਦਾ ਖਰਚਾ ਆਏਗਾ ਵੀ ਮਤਲਬ ਇਸ ਏਰੀਆ ਦੇ ਵਿੱਚ ਵੱਖਰੀ ਕਿਸਮ ਦਾ ਆਏਗਾ ਇੱਕ ਅਸੀਂ ਲਾਇਬ੍ਰੇਰੀ ਬਣਾਉਣ ਜਾ ਰਹੇ ਆ ਇੱਥੇ ਮੇਨ ਜਿਹੜੀ ਆ ਇੱਥੇ ਜਿੱਥੇ ਅਸੀਂ ਆਫਿਸ ਬੈਠੇ ਤੇ ਲਾਗੇ ਜਗ੍ਹਾ ਆ ਉਹ ਵੀ ਪੰਜਾਬ 'ਚ ਇੱਕ ਵੱਖਰੀ ਤਰ੍ਹਾਂ ਦੀ ਲਾਇਬ੍ਰੇਰੀ ਹੋਊਗੀ ਜਿਸ ਲਾਇਬ੍ਰੇਰੀ ਦੇ ਨਾਲ-ਨਾਲ ਹੋਰ ਵੀ ਕਈ ਤਰ੍ਹਾਂ ਦੀ ਜਿਵੇਂ ਸਹੂਤਾਂ ਪ੍ਰੋਵਾਈਡ ਕਰਾਂਗੇ ਉਹ ਵੀ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜੀ ਇਹ ਇੱਕ ਜਿਹੜੇ ਐਂਕਰੋਚਮੈਂਟ ਦੀ ਵੱੱਟੀ ਸੀ ਲੱਗਿਆ ਇਤਿਹਾਸਕ ਸ਼ਹਿਰ ਦੇ ਵਿੱਚ ਉਹ ਵੀਡੀਓਜ਼ ਨੂੰ ਸਾਡੇ ਬੈਠੇ ਸਰਜੀਤ ਸਿੰਘ ਹੋਣੀ ਸੀ ਇਹਨਾਂ ਨੂੰ ਕਰਦਾ ਦੱਸ ਦਿੱਤਾ ਜੋ ਪਿੰਡ ਵਾਲਿਆਂ ਨਾਲ ਸਰਦ ਸ਼ਿਕਾਇਤਾਂ ਦੱਸੀਆਂ ਐਂਕਰੋਚਮੈਂਟ ਦੇ ਉਹ ਦੱਸ ਦਿੱਤਾ ਉਹਦੀ ਬਨਿਆਦੀ ਕਰਾ ਕੇ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਉਹ ਵੀ ਛੇਤੀ ਅਸੀਂ ਖਾਲੀ ਕਰਾ ਦੇਣਾ